ਅਸੀਂ ਅੱਜ ਲੁਧਿਆਣਾ ਜ਼ਿਲ੍ਹਾ ਦੇ ਬੁੱਕਲ 'ਚ ਵਸਿਆ ਪਿੰਡ ਦੁੱਗਰੀ, ਉਹ ਦੁੱਗਰੀ ਜਿੱਥੋਂ ਦਾ ਮਸ਼ਹੂਰ ਗਾਇਕ ਅਮਰ ਸਿੰਘ ਚਮਕੀਲਾ ਇਹਨਾਂ ਗਲੀਆਂ 'ਚ ਪਲ ਕੇ ਖੇਡਿਆ, ਜਵਾਨ ਹੋਇਆ ਔਰ ਪੰਜਾਬ ਦਾ ਮਸ਼ਹੂਰ ਗਾਇਕ ਬਣਿਆ। ਅਸੀਂ ਉਸ ਪਿੰਡ ਵਿੱਚ ਪਹੁੰਚੇ ਹਾਂ। ਇਹ ਬੇਟੀ ਗੀਤਾ ਰਾਣੀ, ਜੋ ਕਿ ਇੱਕ ਡਾਕਟਰ BR Ambedkar ਨਾਂ ਦੇ ਉੱਤੇ ਸਕੂਲ ਚਲਾ ਰਹੀ ਆ, ਟਿਊਸ਼ਨ ਸੈਂਟਰ ਚਲਾ ਰਹੀ ਆ, ਇਹਦੇ ਨਾਲ ਅਸੀਂ ਗੱਲਬਾਤ ਕਰਨ ਲਈ ਪਹੁੰਚੇ ਹਾਂ ਇਸ ਪਿੰਡ ਦੇ ਵਿੱਚ, ਤਾਂ ਕਿ ਸਾਡੇ ਦਰਸ਼ਕਾਂ ਨੂੰ ਪੂਰੀ ਤਰ੍ਹਾਂ ਜਾਣਕਾਰੀ ਹੋ ਸਕੇ। ਬੀਬੀ ਜੀ, ਤੁਹਾਡਾ ਸਵਾਗਤ ਹੈ ਸਿੰਘ ਗੁਰ YouTube channel ਵੱਲੋਂ।
Thank you ਜੀ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਅਸੀਂ ਤੁਹਾਡੇ ਕੋਲੇ ਆਏ ਹਾਂ ਕਿ ਤੁਸੀਂ ਇਹ ਸਕੂਲ ਚਲਾ ਰਹੇ ਹੋ ਤੇ ਤੁਹਾਨੂੰ ਕਿੰਨੀ ਦੇਰ ਹੋ ਗਈ?
ਹਾਂਜੀ। ਹੁਣ 2 ਸਾਲ ਹੋ ਗਏ ਖੋਲ੍ਹਿਆਂ ਨੂੰ ਤੇ ਅਸੀਂ 2 ਸਾਲ ਤੋਂ ਇਹ ਸੇਵਾ ਕਰ ਰਹੇ ਹਾਂ। ਅਸੀਂ ਸਿਰਫ ਬੱਚਿਆਂ ਨੂੰ 200 ਦੇ ਵਿੱਚ ਅਸੀਂ ਪੜ੍ਹਾ ਰਹੇ ਹਾਂ, ਜਿਹੜੇ ਜ਼ਰੂਰਤਮੰਦ ਬੱਚੇ ਨੇ ਉਹਨਾਂ ਲਈ ਅਸੀਂ ਸੋਚਿਆ ਕਿ ਸਾਨੂੰ ਇਹ ਸ਼ੁਰੂ ਕਰਨਾ ਚਾਹੀਦਾ ਹੈ।
ਤੁਸੀਂ ਕੋਈ ਫੀਸ ਵੀ ਰੱਖੀ ਹੈ ਜਾਂ ਫਿਰ ਫ੍ਰੀ ਪੜ੍ਹਾ ਰਹੇ ਹੋ?
ਜੀ, ਇੱਕ ਤਰ੍ਹਾਂ ਦੀ ਇਹ ਸੇਵਾ ਹੀ ਆ, ਸਿਰਫ ਅਸੀਂ 200 ਫੀਸ ਲੈ ਕੇ ਸਿਰਫ ਇਹਨਾਂ ਨੂੰ ਪੜ੍ਹਾ ਰਹੇ ਹਾਂ ਅਸੀਂ ਬਸ।
ਤੇ ਜਿਹੜੇ ਜਿਹੜੇ ਅਧਿਆਪਕ ਰੱਖੇ ਹੋਏ ਨੇ ਤੇ ਉਹਨਾਂ ਨੂੰ ਤੁਸੀਂ ਸੈਲਰੀ ਦਿੰਦੇ ਹੋ ਕਿ ਉਹ ਵੀ ਸੇਵਾ ਹੀ ਕਰ ਰਹੇ ਨੇ?
ਹਾਂਜੀ। ਨਹੀਂ, ਉਹਨਾਂ ਨੂੰ ਜੀ ਅਸੀਂ ਆਪ ਪੇ ਕਰਦੇ ਹਾਂ, ਅਸੀਂ ਸੈਲਰੀ ਦਿੰਦੇ ਹਾਂ ਉਹਨਾਂ ਨੂੰ।
ਅੱਛਾ, ਜਿਹੜੀ ਉਹਨਾਂ ਨੂੰ ਤੁਸੀਂ ਸੈਲਰੀ ਦਿੰਦੇ ਹੋ, ਉਹ ਤੁਸੀਂ ਆਪਣੇ ਕੋਲੋਂ ਦਿੰਦੇ ਹੋ?
ਹਾਂਜੀ। ਹਾਂਜੀ, ਅਸੀਂ ਆਪਣੇ ਕੋਲ ਹੀ ਦਿੰਦੇ ਹਾਂ।
ਤੇ ਜਿਹੜੀ ਤੁਸੀਂ ਫੀਸ ਰੱਖੀ ਆ ਇਹ 200 ਰੁਪਈਏ ਮਾਈਨਰ ਫੀਸ ਆ, ਅੱਜ ਕੱਲ੍ਹ ਤਾਂ ਟਿਊਸ਼ਨ ਸੈਂਟਰ ਟਿਊਸ਼ਨ ਨੇ ਉਹ ਤਾਂ ਬੜੀਆਂ ਫੀਸਾਂ ਲੈਂਦੇ ਨੇ, ਤੁਸੀਂ ਇੰਨੀ ਕੁ ਫੀਸ ਘੱਟ ਕਿਉਂ ਰੱਖੀ ਆ ਜਾਂ ਰੱਖੀ ਕਿਉਂ ਆ?
ਹਾਂਜੀ। ਜੀ, ਸਾਨੂੰ ਨਾ ਐਕਚੁਅਲੀ ਇਹ ਮੇਰੇ ਮੰਮੀ ਦਾ ਹੀ ਆਈਡੀਆ ਸੀਗਾ ਕਿ ਜਿਵੇਂ ਕਿ ਕਰੋਨਾ ਵਾਇਰਸ ਤੋਂ ਬਾਅਦ ਚੋਂ ਹੈ ਨਾ ਕਿ ਸਾਨੂੰ ਫੀਲ ਹੋਇਆ ਕਿ ਬਹੁਤ ਸਾਰੇ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ ਤੇ ਜਿਨ੍ਹਾਂ ਦੇ ਜਿਹੜੇ ਜ਼ਰੂਰਤਮੰਦ ਸੀਗੇ ਜਿਹੜੇ ਕਿ ਉਹਨਾਂ ਦੀ ਪੜ੍ਹਾਈ ਖਰਾਬ ਨਾ ਹੋਵੇ, ਉਹਦੀ ਵਜ੍ਹਾ ਕਰਕੇ ਅਸੀਂ ਇਹ ਰੱਖੀ ਆ ਤਾਂ ਕਿ ਅਸੀਂ ਚਲੋ ਇੱਕ ਤਰ੍ਹਾਂ ਦੀ ਸੇਵਾ ਕਰ ਸਕੀਏ। ਤਾਂ ਹੀ ਇਹਨਾਂ ਦੀ ਸਿਰਫ ਅਸੀਂ 200 ਫੀਸ ਰੱਖੀ ਆ ਕਿ ਚਲੋ ਸਾਰਿਆਂ ਦਾ ਭਲਾ ਹੋ ਸਕੇ, ਨਾਲ ਦੀ ਨਾਲ ਇਹਨਾਂ ਦੀ ਪੜ੍ਹਾਈ ਚੱਲਦੀ ਰਹੇ, ਕਿ ਇਹਨਾਂ ਦੀ ਪੜ੍ਹਾਈ ਵੱਲੋਂ ਇਹਨਾਂ ਨੂੰ ਮਤਲਬ ਨਾ ਵੰਚਿਤ ਕੀਤਾ ਜਾਏ।
ਤੇ ਜਿਹੜੀ ਤੁਸੀਂ ਮਤਲਬ ਫੀਸ, ਮੈਂ ਤੁਹਾਨੂੰ ਮੇਰਾ ਕਹਿਣ ਦਾ ਸੁਭਾਅ ਇਹ ਆ ਵੀ ਜਿਹੜੀ 200 ਫੀਸ ਰੱਖੀ ਹੈ ਤੁਸੀਂ, ਜੇ ਕੀ ਤੁਸੀਂ ਜੇ ਨਾ ਇਹ ਵੀ ਨਾ ਰੱਖਦੇ?
ਇਹ 100-200 ਫੀਸ ਅਸੀਂ ਤਾਂ ਹੀ ਰੱਖੀ ਆ ਕਿ ਪੇਰੈਂਟਸ ਨੂੰ ਇਹ ਨਾ ਲੱਗੇ ਹਨਾ ਵੀ ਅਸੀਂ ਉਹ ਅਣਗਹਿਲੀ ਜਿਹੀ ਨਾ ਕਰ ਕਿ ਕਦੇ ਭੇਜ ਤੇ ਕਦੇ ਛੱਡ ਤੇ ਕਦੇ ਨਾ ਆਏ, ਇਹ ਚੀਜ਼ ਨਾ ਹੋਵੇ, ਉਹ ਰੈਗੂਲਰ ਉਹ ਆਪਣਾ ਆਉਣ ਤੇ ਤਾਂ ਕਰਕੇ ਬਸ ਅਸੀਂ ਇੰਨੀ ਕੁ ਫੀਸ ਰੱਖੀ ਹੋਈ ਹੈ ਇਹਨਾਂ ਵਾਸਤੇ।
ਮਤਲਬ ਉਹਦੇ ਚ ਰੁਚੀ ਪੈਦਾ ਹੋਵੇ ਵੀ ਹਾਂ, ਉਹਨਾਂ ਨੂੰ ਲੱਗੇ ਵੀ ਸਾਡੇ ਬੱਚੇ ਸਕੂਲ ਜਾ ਰਹੇ ਨੇ, ਪੜ੍ਹਨ ਜਾ ਰਹੇ ਨੇ, ਅਸੀਂ ਉਹਨਾਂ ਦੀ ਫੀਸ ਪੇ ਕਰਦੇ ਹਾਂ, ਤਾਂ ਰੱਖੀ ਹੈ ਥੋੜ੍ਹੀ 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 ਫੀਸ।
ਪੇ ਕਰਦੇ। ਹਾਂਜੀ, ਤਾਂ ਹੀ ਅਸੀਂ ਘੱਟ ਰੱਖੀ ਹੈ ਫੀਸ।
ਇਸ ਲਈ ਇਸੇ ਤਰ੍ਹਾਂ ਜਿਹੜੇ ਟੀਚਰ ਰੱਖਿਆ ਤੁਸੀਂ?
ਹਾਂਜੀ, ਉਹ ਵੀ ਬਸ ਅਸੀਂ ਏਦਾਂ ਹੀ ਆ।
ਬਈ ਹਾਂ।
ਹਾਂਜੀ, ਉਹ ਵੀ ਅਸੀਂ ਏਦਾਂ ਹੀ ਆ ਕਿ ਅਸੀਂ ਉਹਨਾਂ ਨੂੰ ਵੀ, ਉਹ ਵੀ ਇੱਕ ਤਰ੍ਹਾਂ ਦੀ ਸਾਡੇ ਨਾਲ ਸੇਵਾ ਹੀ ਕਰ ਰਹੇ, ਇਹ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪੇ ਦੇ ਕੇ ਅਸੀਂ ਕਰ ਰਹੇ ਹਾਂ, ਉਹ ਵੀ ਸਾਡੇ ਨਾਲ ਏਦਾਂ ਸੇਵਾ ਹੀ ਕਰਵਾ ਰਹੇ ਬਸ।
ਜਾਣੀ ਉਹਨਾਂ ਨੂੰ ਤੁਸੀਂ ਇਸ ਲਈ ਸੈਲਰੀ ਦਿੰਦੇ ਹੋ ਵੀ ਉਹ ਤਾਂ ਕਿ ਉਹ ਵੀ ਇੰਟਰਸਟ ਨਾਲ ਆਪਣੀ ਜ਼ਿੰਮੇਵਾਰੀ ਸਮਝ ਕੇ ਆਉਣ।
ਇੰਟਰਸਟ ਨਾਲ ਉਹ ਵੀ ਬਹੁਤ ਜ਼ਿਆਦਾ ਮਿਹਨਤ ਕਰਦੇ ਨੇਗੇ ਸਾਡੇ ਨਾਲ, ਵੱਧ ਟਾਈਮ ਵੀ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾ ਕੇ ਜਾਂਦੇ ਨੇ, ਉਹ ਵੀ ਬਹੁਤ ਵਧੀਆ ਆਪਣਾ ਕੰਮ ਕਰ ਰਹੇ ਨੇ ਦੋਨੋਂ ਸਾਡੇ ਜਿਹੜੇ ਅਧਿਆਪਕ ਰੱਖੇ ਹੋਏ ਨੇ ਸਾਡੇ।
ਜਿਹੜੀ ਇਹ ਬਿਲਡਿੰਗ ਬਣਾਈ ਆ, ਇਹ ਥੱਲੇ ਵੀ ਤੁਹਾਡੇ ਸਕੂਲ ਚੱਲ ਰਿਹਾ, ਮੈਂ ਉੱਪਰ ਵੀ ਦੇਖ ਕੇ ਆਇਆ।
ਹਾਂਜੀ।
ਕਿ ਇਹ ਤੁਹਾਡੇ ਪੇਰੈਂਟਸ ਨੇ ਬਣਾ ਕੇ ਦਿੱਤੀ ਆ?
ਇਹ ਮੇਰੇ ਮਾਤਾ ਪਿਤਾ ਨੇ ਹੀ ਬਣਾ ਕੇ ਦਿੱਤਾ ਕਿ ਚਲੋ ਕਿ ਜਿਹੜੇ ਜ਼ਰੂਰਤਮੰਦ ਬੱਚੇ ਨੇ ਉਹ ਇੱਥੇ ਆ ਕੇ ਆਪਣਾ ਸਟੱਡੀ ਕੰਟੀਨਿਊ ਕਰ ਸਕਣ।
ਜਾਣੀ ਕਿ ਉਹ ਤੁਹਾਡੀ ਮਤਲਬ ਹੈਲਪ ਕਰ ਰਹੇ ਆ ਉਹ ਵੀ?
ਹੈਲਪ ਕਰ ਰਹੇ ਸਾਡੇ ਮਾਤਾ ਪਿਤਾ, ਮੇਰੇ ਮੰਮੀ ਡੈਡੀ ਹੀ ਮੇਰੀ ਹੈਲਪ ਕਰ ਰਹੇ ਨੇ ਇਹਦੇ ਵਿੱਚ।
ਤੇ ਤੁਹਾਨੂੰ ਜਿਹੜੇ ਤੁਹਾਡੇ ਬਾਕੀ ਤੁਸੀਂ ਸਰੀਰਕ ਤੌਰ ਤੇ ਤੁਹਾਨੂੰ ਪ੍ਰੋਬਲਮ ਹੈ ਕਿ ਤੁਹਾਨੂੰ ਕਿਤੇ ਮਹਿਸੂਸ ਤਾਂ ਨਹੀਂ ਹੁੰਦਾ ਹੈ ਵੀ ਮੈਂ ਮਤਲਬ ਵੀ ਮੈਨੂੰ ਮੁਸ਼ਕਲ ਹੁੰਦਾ ਵੀ ਮੈਂ ਪੜ੍ਹਾ ਰਹੀ ਇਹਨਾਂ ਨੂੰ?
ਹਾਂਜੀ। ਹਾਂਜੀ। ਨਹੀਂ ਨਹੀਂ, ਇੱਦਾਂ ਦਾ ਮੈਨੂੰ ਕੁਛ ਨਹੀਂ ਹੈਗਾ। ਮੈਨੂੰ ਈਵਨ ਕਿ ਮੈਨੂੰ ਚੱਲਣ ਦੀ ਦਿੱਕਤ ਹੈਗੀ, ਲੇਕਿਨ ਉਹਦੇ ਬਾਵਜੂਦ ਵੀ ਮੈਂ ਬਹੁਤ ਡੈਡੀਕੇਟ ਨਾਲ ਬੱਚਿਆਂ ਨੂੰ ਪੜ੍ਹਾ ਰਹੀ ਹਾਂ। ਮੈਨੂੰ ਇੱਦਾਂ ਦਾ ਕੁਛ ਨਹੀਂ ਲੱਗਦਾ ਹੈਗਾ ਕਿ।
ਤੁਹਾਨੂੰ ਕੀ, ਜਦੋਂ ਤੁਸੀਂ ਇਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਹੋ, ਤੁਹਾਨੂੰ ਕੀ ਮਹਿਸੂਸ ਹੁੰਦਾ?
ਮੈਨੂੰ ਬਹੁਤ ਵਧੀਆ ਲੱਗਦਾ। ਮੈਨੂੰ ਲੱਗਦਾ ਕਿ ਜਿਵੇਂ ਇਹ ਇੰਨੇ ਪਿਆਰੇ ਬੱਚੇ ਨੇਗੇ, ਸਾਡਾ ਸਾਥ ਦਿੰਦੇ ਨੇ, ਅਸੀਂ ਇਹਨਾਂ ਨੂੰ ਪੜ੍ਹਾਉਂਦੇ ਹਾਂ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਹਨਾਂ ਨੂੰ ਪੜ੍ਹਾ ਕੇ। ਜੋ ਮਤਲਬ ਸਕੂਨ ਮਿਲਦਾ ਇਹਨਾਂ ਨੂੰ ਪੜ੍ਹਾ ਕੇ ਨਾ, ਉਹ ਕਿਤੇ ਨਹੀਂ ਹੈਗਾ।
ਤੇ ਤੁਸੀਂ ਹੋਰ ਜਿਹੜੇ ਬੱਚੇ ਨੇ ਇਹ ਪ੍ਰਾਇਮਰੀ ਸਕੂਲਾਂ ਦੇ ਹੀ ਨੇ, ਸਰਕਾਰੀ ਸਕੂਲਾਂ ਦੇ ਨੇ, ਜਾਂ ਕਰ ਜਿਹੜੇ ਦੂਜੇ ਇੰਗਲਿਸ਼ ਮੀਡੀਅਮ 'ਚ ਪੜ੍ਹਦੇ ਉਹ ਵੀ ਨੇ?
ਜੀ ਇਹਨਾਂ
ਸਕੂਲਾਂ ਦੇ ਨੇ ਜਾਂ ਕਰ ਜਿਹੜੇ ਦੂਜੇ ਇੰਗਲਿਸ਼ ਮੀਡੀਅਮ 'ਚ ਪੜ੍ਹਦੇ ਉਹ ਵੀ ਨੇ?
ਜੀ ਇਹਨਾਂ 'ਚ ਦੋਨੋਂ ਹੀ ਨੇ। ਜ਼ਿਆਦਾਤਰ ਵੈਸੇ ਸਰਕਾਰੀ ਸਕੂਲਾਂ ਦੇ ਬੱਚੇ ਨੇ ਇਹਦੇ ਵਿੱਚ ਅਤੇ ਪ੍ਰਾਈਵੇਟ ਵਾਲੇ ਘੱਟ ਨੇ। ਤੇ ਅਸੀਂ ਸਰਕਾਰੀ ਸਕੂਲਾਂ ਦਾ ਜੋ ਸਾਨੂੰ ਲੱਗਿਆ ਵੀ ਇਹਨਾਂ ਨੂੰ ਜ਼ਿਆਦਾ ਜ਼ਰੂਰਤ ਹੈ, ਇਸ ਕਰਕੇ ਇਹ ਬੱਚੇ ਸਾਡੇ ਕੋਲੇ ਵੱਧ ਨੇ ਪ੍ਰਾਈਵੇਟ ਵਾਲੇ।
ਹਾਂ, ਸਰਕਾਰੀ ਸਕੂਲਾਂ ਦੇ ਬੱਚੇ ਤੁਹਾਡੇ ਕੋਲ ਜਾਣੀ ਜ਼ਿਆਦਾ ਨੇ?
ਸਾਡੇ ਕੋਲੇ ਬੱਚੇ ਜ਼ਿਆਦਾ ਨੇ, ਹਾਂਜੀ।
ਹਾਂ।
ਪ੍ਰਾਈਵੇਟ ਵਾਲੇ ਸਾਡੇ ਕੋਲੇ ਬੱਚੇ ਥੋੜ੍ਹੇ ਨੇ। ਹਾਂਜੀ।
ਤੁਹਾਨੂੰ ਮਤਲਬ ਤੁਹਾਨੂੰ 2 ਸਾਲ ਹੋ ਗਏ, ਕੋਈ ਦਿੱਕਤ ਜਾਂ ਕੋਈ ਦਿੱਕਤ ਤੁਹਾਨੂੰ ਆਈ ਹੋਵੇ ਇੰਨੇ ਚਿਰ 'ਚ?
ਕੋਈ ਇਹੋ ਜਿਹੀ ਖਾਸ ਦਿੱਕਤ ਤਾਂ ਸਾਨੂੰ ਵੈਸੇ ਆਈ ਨਹੀਂ ਹੈਗੀ।
ਜਾਣੀ ਮਾਪੇ ਮਤਲਬ ਡੇਲੀ ਇਹਨਾਂ ਨੂੰ ਜ਼ਿੰਮੇਵਾਰੀ ਨਾਲ ਭੇਜਦੇ ਨੇ ਸਕੂਲ?
ਹਾਂਜੀ, ਬੱਚੇ। ਹਾਂਜੀ ਹਾਂਜੀ, ਬੱਚੇ ਇਹਨਾਂ ਦੇ ਪੇਰੈਂਟਸ ਭੇਜਦੇ ਨੇ। ਕੁਛ ਕਈ ਬੱਚਿਆਂ ਨੂੰ ਅਸੀਂ ਫ੍ਰੀ ਵੀ ਪੜ੍ਹਾ ਦਿੰਦੇ ਹਾਂ, ਉਹਨਾਂ ਨੂੰ ਕਾਪੀਆਂ ਪੈਨਸਲਾਂ ਅਸੀਂ ਖੁਦ ਵੀ ਦੇ ਦਿੰਦੇ ਹਾਂ, ਜਿਹੜੇ ਵਿਚਾਰੇ ਇਹਨਾਂ ਦੇ ਪੇਰੈਂਟਸ ਨਹੀਂ ਦੇ ਸਕਦੇ ਹੈਗੇ ਫੀਸ ਵਗੈਰਾ। ਥੋੜ੍ਹੀ ਬਹੁਤੀ ਅਸੀਂ ਆਪਣੇ ਵੱਲੋਂ ਫ੍ਰੀ ਐਜੂਕੇਸ਼ਨ, ਕਾਪੀਆਂ ਪੈਨਸਲ ਅਸੀਂ ਆਪਣੇ ਵੱਲੋਂ ਇਹਨਾਂ ਨੂੰ ਦੇ ਦਿੰਦੇ ਹਾਂ ਬੱਚਿਆਂ ਨੂੰ, ਜਿਹੜੇ ਵਿਚਾਰੇ ਜ਼ਰੂਰਤਮੰਦ।
ਬੇਟਾ, ਤੁਸੀਂ ਇਸ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਂਦੇ ਹੋ, ਅਸੀਂ ਥੱਲੇ ਵੀ ਵੀਡੀਓ ਰਿਕਾਰਡਿੰਗ ਕਰੀ ਆ।
ਹਾਂਜੀ ਸਰ।
ਸਾਨੂੰ ਗੀਤਾ ਰਾਣੀ ਨੇ, ਬੇਟੀ ਨੇ ਦੱਸਿਆ ਸਭ ਕੁਛ।
ਹਾਂਜੀ।
ਤੇ ਤੁਸੀਂ ਬੱਚਿਆਂ ਨੂੰ ਪੜ੍ਹਾ ਕੇ ਤੁਹਾਨੂੰ ਕਿੰਨੀ ਕੁ ਖੁਸ਼ੀ ਮਿਲਦੀ ਆ?
ਬਹੁਤ ਸਰ, ਬਹੁਤ ਸਕੂਨ ਮਿਲਦਾ।
ਹਾਂਜੀ।
ਬਹੁਤ ਵਧੀਆ ਲੱਗਦਾ।
ਵਧੀਆ ਲੱਗਦਾ ਤੇ ਤੁਹਾਨੂੰ ਮਤਲਬ ਤੁਸੀਂ ਇੱਥੇ ਸੇਵਾ ਕਰਦੇ ਹੋ ਜਾਂ ਤੁਹਾਨੂੰ ਕੁਝ ਕੁਝ ਨਾ ਕੁਝ ਮਾਣ ਭੱਤਾ ਵੀ ਮਿਲਦਾ, ਸੈਲਰੀ ਮਿਲਦੀ ਹੈ ਕੁਛ ਨਾ ਕੁਛ?
ਹਾਂਜੀ। ਇਹ ਸੇਵਾ ਹੀ ਹੈ ਜ਼ਿਆਦਾਤਰ ਤਾਂ ਸਰ।
ਹਾਂਜੀ।
ਸੇਵਾ, ਬੱਚਿਆਂ ਨੂੰ ਪੜ੍ਹਾਉਣ ਦੀ ਸੇਵਾ। ਮਿਲਦੇ ਵੀ ਆ, ਥੋੜ੍ਹੇ ਬਹੁਤੇ ਮਿਲਦੇ ਆ, ਜਿਸ ਅਕੋਰਡਿੰਗ ਬੱਚਿਆਂ ਨੂੰ ਮੈਮ ਲੈਂਦੇ ਨੇ ਨਾ।
ਹਾਂ।
ਹਾਂ, ਸੇਵਾ ਹੀ, ਸੇਵਾ ਦੇ ਅਕੋਰਡਿੰਗ ਚਲੋ ਥੋੜ੍ਹੇ ਬਹੁਤੇ ਬੱਚਿਆਂ ਤੋਂ ਲੈਂਦੇ ਹਾਂ, ਨਹੀਂ ਨਹੀਂ, ਸੇਵਾ ਹੀ ਆ।
ਓਕੇ ਓਕੇ, ਜਾਣੀ ਤੁਹਾਨੂੰ ਮਤਲਬ ਤੁਸੀਂ ਸੰਤੁਸ਼ਟ ਹੋ ਉਹਨਾਂ ਨੂੰ ਪੜ੍ਹਾ ਕੇ?
ਹਾਂਜੀ। ਹਾਂਜੀ ਹਾਂਜੀ, ਬਹੁਤ ਸਰ।
ਕਿਹੜੀ ਕਿਹੜੀ ਕਲਾਸ ਵਾਲੇ ਬੱਚੇ ਨੇ?
ਮੇਰੇ ਕੋਲ ਸਰ ਪਹਿਲਾਂ ਫਸਟ ਤੋਂ ਲੈ ਕੇ 8th ਤੱਕ ਸੀ, ਹੁਣ ਮੇਰੇ ਕੋਲ 5th ਤੱਕ ਨੇ।
ਤੇ ਬੇਟੇ, ਇਹ ਮਤਲਬ ਜਦੋਂ ਤੁਹਾਡੇ ਕੋਲ ਆਏ ਪੜ੍ਹ ਕੇ, ਇਹਨਾਂ 'ਚ ਤੁਹਾਨੂੰ ਲੱਗਿਆ ਵੀ ਇਹ ਪ੍ਰਾਪਤੀ ਹੋਈ ਆ?
ਹਾਂਜੀ, ਬਹੁਤ ਵੀਕ ਸੀ ਸਰ, ਇਹਨਾਂ ਨੇ ਬਹੁਤ ਕਵਰ ਕਰ ਲਿਆ ਬੱਚਿਆਂ ਨੇ। ਪਹਿਲਾਂ ਕਾਫੀ ਵੀਕ ਸੀਗੇ ਬੱਚੇ।
ਬੇਟੇ, ਤੁਸੀਂ ਕਿੰਨਾ ਦੇਰ ਤੋਂ ਪੜ੍ਹਾ ਰਹੇ ਹੋ?
ਸਰ, ਮੇਰੀ ਇੱਥੇ ਜੁਆਇਨਿੰਗ ਨਿਊ ਹੈ, ਮੈਨੂੰ 1 ਮੰਥ ਹੋਇਆ। ਜੁਆਇਨਿੰਗ ਮੇਰੀ ਇੱਥੇ ਨਿਊ ਹੈ, ਮੈਨੂੰ 1 ਮੰਥ ਹੋਇਆ ਇੱਥੇ।
1 ਮੰਥ ਹੋਇਆ।
ਹਾਂਜੀ।
ਤੁਹਾਨੂੰ ਕਿੰਨਾ ਚੰਗਾ ਲੱਗਦਾ ਵਾ ਬੱਚਿਆਂ ਨੂੰ ਥੋੜ੍ਹਾ ਪੜ੍ਹਾਉਣਾ?
ਬਹੁਤ ਅੱਛਾ ਲੱਗਦਾ ਹੈ ਕਿ ਬੱਚੇ ਇੰਨੇ ਨੀਡੀ ਨੇ, ਸਟੱਡੀ ਤੋਂ ਕਾਫੀ ਵੀਕ ਨੇ ਗੌਰਮੈਂਟ ਸਕੂਲ ਦੇ ਤੇ, ਬਟ ਇੱਥੇ ਆ ਕੇ ਇੰਨਾ ਟਾਈਮ ਪਤਾ ਹੀ ਨਹੀਂ ਲੱਗਦਾ ਕਦੋਂ 2 ਘੰਟੇ ਬੀਤ ਜਾਂਦੇ ਨੇ। ਇਹਨਾਂ ਨੂੰ ਪੜ੍ਹਾ ਕੇ ਅੱਛਾ ਲੱਗਦਾ ਵੀ ਵਧੀਆ ਫੀਲ ਹੁੰਦਾ ਇਹਨਾਂ ਨੂੰ ਵੀ ਆਪਣੀ ਜਿਹੜੀ ਐਜੂਕੇਸ਼ਨ ਆ ਇਹਨਾਂ ਨਾਲ ਅਸੀਂ ਸ਼ੇਅਰ ਕਰਦੇ ਆ। ਹਾਂਜੀ।
ਯਾਨੀ ਤੁਹਾਨੂੰ ਮਤਲਬ ਤੁਸੀਂ ਪੂਰੀ ਤਰ੍ਹਾਂ ਬੱਚਿਆਂ ਨੂੰ ਪੜ੍ਹਾ ਕੇ ਖੁਸ਼ ਹੋ ਤੇ
ਹਾਂਜੀ। ਹਾਂਜੀ, ਸੈਟੀਸਫਾਈ ਹਾਂ, ਹਾਂਜੀ ਸਰ।
ਤੁਸੀਂ ਅੰਤ ਵਿੱਚ ਆਮ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਆਪਣਾ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਿੱਦਾਂ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਹੈਗੇ ਨੇ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਨਾ ਘੱਟ ਸਟੱਡੀ ਜਿਵੇਂ ਕਹਿ ਲਓ ਕਿ ਕਰਵਾਈ ਜਾਂਦੀ ਆ, ਕਿ ਉਹਨਾਂ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਸਟੱਡੀ ਕਰਵਾਈ ਜਾਵੇ ਤੇ ਪਿੰਡਾਂ ਦੇ ਵਿੱਚ, ਹੋਰ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਐਦਾਂ ਦੇ ਟਿਊਸ਼ਨ ਸੈਂਟਰ ਖੋਲ੍ਹੇ ਜਾਣ ਤਾਂ ਕਿ ਇਹਨਾਂ ਬੱਚਿਆਂ ਨੂੰ ਬਾਕੀ ਸੁਸਾਇਟੀ ਜਾਂ ਬਾਕੀ ਬੱਚਿਆਂ ਦੇ ਬਰਾਬਰ ਇਹਨਾਂ ਨੂੰ ਵੀ ਕੀਤਾ ਜਾ ਸਕੇ। ਜੇ ਦੇਖੋ ਇਹ ਮੈਂ ਕੋਸ਼ਿਸ਼ ਕਰ ਸਕਦੀ ਹਾਂ ਤਾਂ ਬਾਕੀ ਵੀ ਬਹੁਤ ਸਾਰੇ ਕੋਸ਼ਿਸ਼ ਕਰ ਸਕਦੇ ਨੇ, ਤਾਂ ਬਹੁਤ ਵਧੀਆ ਇਹ ਉਪਰਾਲਾ ਹੈ ਹੋਊਗਾ।
ਬੇਟਾ, ਕੋਈ ਸੰਦੇਸ਼ ਦਿਓ।
ਹਾਂਜੀ ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੈਮ ਜਿਹੜੇ ਨੇ ਇਹ ਬੱਚਿਆਂ ਦੇ ਨਾਲ, ਪੇਰੈਂਟ ਦੇ ਨਾਲ, ਦੋਨਾਂ ਨਾਲ ਬਹੁਤ ਵਧੀਆ ਇਹਨਾਂ ਦਾ ਕੰਪਰੋਮਾਈਜ਼ ਆ। ਕੋਈ ਇਹਨਾਂ ਨੂੰ ਫੀਸ ਦਾ ਜ਼ਿਆਦਾ ਹੈ ਨਹੀਂ ਵੀ ਸਾਨੂੰ ਫੀਸ ਮਿਲੇ ਤਾਂ ਅਸੀਂ ਬੱਚਿਆਂ ਨੂੰ ਟੀਚ ਕਰਾਂਗੇ। ਅਗਰ ਕੋਈ ਪੇਰੈਂਟ ਫੀਸ ਨਹੀਂ ਵੀ ਦੇ ਸਕਦੇ ਤਾਂ ਬੱਚੇ ਇੱਥੇ ਆਰਾਮ ਨਾਲ ਆ ਕੇ ਪੜ੍ਹ ਸਕਦੇ ਨੇ। ਅਸੀਂ ਟੀਚਰਸ ਹੈ, ਉਹਨਾਂ ਨੂੰ ਮਤਲਬ ਹਰ ਫੈਸਿਲਿਟੀ, ਉਹਨਾਂ ਨੂੰ ਕਾਪੀ ਵਗੈਰਾ ਨਹੀਂ ਹੈ। ਅਗਰ ਕੁਛ ਕੋਈ ਫੀਸ ਦੀ ਕੋਈ ਪ੍ਰੋਬਲਮ ਆ ਤਾਂ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਜੋ ਆਸ-ਪਾਸ ਦੇ ਆਪਣੇ ਕਈ ਐਸੇ ਨੇ ਜਿਨ੍ਹਾਂ ਨੂੰ ਇਸ ਸੈਂਟਰ ਬਾਰੇ ਨਹੀਂ ਪਤਾ ਹੈਗਾ, ਉਹ ਮਤਲਬ ਇੱਥੇ ਆਉਣ, ਸਾਡੇ ਇੱਥੇ ਵਿਜ਼ਿਟ ਕਰਨ, ਤੁਹਾਨੂੰ ਇੱਥੇ ਆ ਕੇ ਪਤਾ ਲੱਗੂਗਾ ਬੱਚੇ ਕਿਸ ਤਰ੍ਹਾਂ ਮਤਲਬ ਪੜ੍ਹਦੇ ਨੇ। ਆਪਣੇ ਬੱਚੇ ਜ਼ਿਆਦਾ ਤੋਂ ਜ਼ਿਆਦਾ ਜੋ ਵੀ ਇਸ ਦੁੱਗਰੀ ਵਾਲੇ ਜਾਂ ਆਪਣੇ ਆਸ-ਪਾਸ ਦੇ ਇਲਾਕੇ ਵਾਲੇ ਜੋ ਵੀ ਦੇਖਦੇ ਨੇ, ਉਹ ਆਪਣੇ ਬੱਚੇ ਨੇ ਜੋ ਨੀਡੀ ਨੇ, ਜਿਹੜੇ ਨਹੀਂ ਫੀਸ ਇੰਨੀਆਂ ਦੇ ਸਕਦੇ, ਉਹ ਆਪਣੇ ਬੱਚੇ ਜ਼ਰੂਰ ਇੱਥੇ ਲਗਾਉਣ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਪ੍ਰੇਰਣਾ ਸਦਕਾ ਬੇਟੀ ਗੀਤਾ ਰਾਣੀ ਤੇ ਨਾਲ ਇਹ ਟੀਚਰ ਜੀ, ਟੀਚਰ ਸਾਹਿਬਾਨ, ਇੱਥੇ ਇਹਨਾਂ ਨੇ ਜੋ ਸਕੂਲ ਖੋਲ੍ਹਿਆ, ਬੜਾ ਹੀ ਇਹ ਸੰਤੁਸ਼ਟ ਨੇ ਔਰ ਜਵਾਕਾਂ ਨੂੰ ਘੱਟ ਪੈਸੇ ਤੇ, ਫੀਸ ਤੇ, ਘੱਟ ਫੀਸ ਤੇ ਪੜ੍ਹਾਉਂਦੇ ਨੇ। ਘੱਟ ਫੀਸ ਵੀ ਇਹਨਾਂ ਨੇ ਇਸ ਲਈ ਰੱਖੀ ਆ ਕਿ ਵੀ ਜਿਹੜੇ ਮਾਪੇ ਨੇ ਉਹ ਆਪਦੇ ਬੱਚਿਆਂ ਨੂੰ ਇੰਟਰਸਟ ਨਾਲ ਇੱਥੇ ਟਿਊਸ਼ਨ ਸੈਂਟਰ ਤੇ ਭੇਜਣ ਔਰ ਜਿਹੜੇ ਟੀਚਰ ਰੱਖੇ ਇਹਨਾਂ ਕੋਲੇ, ਉਹਨਾਂ ਨੂੰ ਇਹ ਥੋੜ੍ਹੀ ਮੋਟੀ ਸੈਲਰੀ ਦਿੰਦੇ ਨੇ। ਪਰ ਇਹ ਸਾਰਿਆਂ ਨੂੰ ਇਹਨਾਂ ਨੇ ਅਪੀਲ ਕੀਤੀ ਆ ਕਿ ਭਾਈ ਹਰੇਕ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲਾਂ, ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਲਈ ਤਾਂ ਘੱਟ ਤੋਂ ਘੱਟ ਫੀਸ ਤੇ ਟਿਊਸ਼ਨ ਸੈਂਟਰ ਖੋਲ੍ਹੇ ਜਾਣ ਤਾਂ ਕਿ ਅਸੀਂ ਇਹਨਾਂ ਬੱਚਿਆਂ ਨੂੰ ਵੀ ਸੁਸਾਇਟੀ ਦੇ ਹਾਣ ਦੇ ਬਣਾ ਸਕੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।